ਇਹ ਕੱਲ ਥਾਣਾ ਸਦਰ ਕੋਟਕਪੂਰਾ ਦੀ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਪਿੰਡ ਸੰਧਵਾ ਤੋਂ ਜਲਾਲਿਆਣਾ ਰੋਡ ਤੇ ਜਿਹੜੀ ਕੱਸੀ ਪਟੜੀ ਜਾਂਦੀ ਆ ਉਥੇ ਕੁਝ ਵਿਅਕਤੀ ਜਿਹੜੇ ਖਾਲੀ ਜਗ੍ਹਾ ਵਿੱਚ ਬੈਠ ਕੇ ਨਸ਼ਾ ਕਰਨ ਦੇ ਆਦੀ ਐ ਤੇ ਲੁੱਟਕੋ ਦੀ ਕੋਸ਼ਿਸ਼ ਦੇ ਵਿੱਚ ਬੈਠਿਆ ਜਿਸ ਤੇ ਥਾਣਾ ਸਦਰ ਦੀ ਪੁਲਿਸ ਵੱਲੋਂ ਉਥੇ ਮੁਖੌਰੀ ਮਿਲਣ ਤੇ ਰੇਡ ਕਰਕੇ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਜਿਹਨਾਂ ਇਚੋਂ ਤਨਪਿੰਡ ਸੰਧਵਾ ਦੇ ਰਹਿਣ ਵਾਲਿਆ ਤੇ ਇੱਕ ਕੋੜਕਪੂਰੇ ਦਾ ਤੇ ਇੱਕ ਪਿੰਡ ਹਰੀ ਨੌਂ ਦਾ ਰਹਿਣ ਵਾਲਾ ਇਹਨਾਂ ਪੰਜ ਵਿਅਕਤੀ ਜਿਹੜੇ ਗ੍ਰਿਫਤਾਰ ਕੀਤੇ ਗਿਆ ਇਹਨਾਂ ਚੋਂ ਮਰਿੰਦਰ ਆਕਾਸ਼ਦੀਪ ਰਾਜਵਿੰਦਰ ਜਤਿੰਦਰ ਮਾਲੀ ਤੇ ਅਜੀਤ ਕੁਮਾਰ ਗ੍ਰਿਫਤਾਰ ਕੀਤੇ ਗਏ ਜਿਹੜਾ ਜਤਿੰਦਰ ਮਾਲੀ ਹੈ ਇਹਨਾਂ ਦਾ ਮੁਖੀ ਹੈ ਗਰੂ ਦਾ ਇਹਦੇ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਜਿਹੜੇ ਐਨਡੀਪੀਐ ਸੈਕਟਰ ਦੇ ਤਹਿਤ ਦਰਜ ਨੇ ਇਹਨਾਂ ਤੋਂ ਗ੍ਰਿਫਤਾਰੀ ਉਪਰੰਤ ਜਿਹੜਾ ਕੁਝ ਮਾਰੂ ਹਥਿਆਰ ਬਰਾਮਦ ਹੋਇਆ ਦੇ ਨਵਤੇ ਸਰੀਆ ਲੋਟਖੋ ਲਈ ਡਰਾਉਣ ਵਾਸਤੇ ਵਰਤਿਆ ਜਾਂਦਾ ਸੀਗਾ ਕੋਹਾੜੀ ਹੈ ਲੋਹੇ ਦਾ ਖੰਡਾ ਹੈ ਡੰਡੇ ਬਰਾਮਦ ਹੋਏ ਨੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਮਕਦਮਾ ਦਰਜ ਕਰਕੇ ਪੇਸ਼ ਅਦਾਲਤ ਕੀਤਾ ਜਾ ਰਿਹਾ ਤੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾਏਗੀ ਇੱਥੇ ਦੱਸਣਾ ਜ਼ਰੂਰੀ ਹੈ ਕਿ ਜ਼ਿਲ੍ਹਾ ਫਰੀਦਕੋਟ ਪੁਲਿਸ ਮੁਖੀ ਡਾਕਟਰ ਪ੍ਰਗਜਨ ਆਈਪੀਐਸ ਜੀ ਵੱਲੋਂ ਸਖਤ ਦੇਸ਼ਾ ਨਿਰਦੇਸ਼ ਇਸ ਸਬੰਧੀ ਦਿੱਤੇ ਗਏ ਕਿ ਜ਼ਿਲ੍ਹਾ ਫਰੀਦਕੋਟ ਵਿੱਚ ਸੁਰੱਖਿਆ ਦੇ ਮੱਦੇ ਨਜ਼ਰ ਜਿਹੜੇ ਪੈੜੇ ਅਨਸਾਰ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੋ ਇਸ ਨਾ ਦੇਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਇਹ ਕਾਰਵਾਈ ਸਦਰ ਕੋਟ ਕਬੂਰਾ ਦੀ ਪੁਲਿਸ ਵੱਲੋਂ ਅਮਲ ਚ ਲਿਆਂਦੀ ਗਈ ਹੈ